ਤੇ ਕੋਲਕਾਤਾ ਦੇ ਵਿੱਚ ਹੋਈ ਦਰਿੰਦਗੀ ਮਾਮਲੇ ਨੂੰ ਲੈ ਕੇ ਜਿਹੜਾ ਹੈ ਪੰਜਾਬ ਦੇ ਵਿੱਚ ਵੀ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਹੜਤਾਲ ਕਰ ਦਿੱਤੀ ਗਈ ਹੈ। ਡਾਕਟਰਾਂ ਦੀ ਹੜਤਾਲ ਦੇ ਕਰਕੇ ਓਪੀਡੀ ਸੇਵਾਵਾਂ ਪੂਰੀ ਤਰੀਕੇ ਦੇ ਨਾਲ ਪ੍ਰਭਾਵਿਤ ਨੇ ਤੇ ਮਰੀਜ਼ਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਦੇਸ਼ ਭਰ ਦੇ ਵਿੱਚ ਹੜਤਾਲ ਤੇ ਨੇ ਰੈਜ਼ੀਡੈਂਟ ਡਾਕਟਰ। ਇਹ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਸ਼ਹਿਰ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿੱਥੇ ਕੋਲਕਾਤਾ, ਨੋਇਡਾ, ਇਸ ਦੇ ਨਾਲ ਹੀ ਨਾ ਸਿਰਫ ਪੰਜਾਬ ਬਲਕਿ ਅਲੱਗ-ਅਲੱਗ ਜਿਹੜੇ ਸਟੇਟ ਨੇ ਉਸ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਕੋਲਕਾਤਾ, ਨੋਇਡਾ, ਰਾਜਸਥਾਨ, ਅੰਮ੍ਰਿਤਸਰ, ਅਜਨਾਲਾ, ਪਟਿਆਲਾ, ਨਾਭਾ, ਜਲੰਧਰ, ਫਤਿਹਗੜ੍ਹ ਸਾਹਿਬ, ਬਰਨਾਲਾ, ਤਰਨਤਾਰਨ, ਫਿਰੋਜ਼ਪੁਰ, ਸੰਗਰੂਰ, ਮੰਡੀ ਦੇ ਜਿਹੜਾ ਹੈ ਹਿਮਾਚਲ 'ਚ ਮੰਡੀ ਤੇ ਸ਼ਿਮਲਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਗੁੱਸਾ ਹੈ ਭੜਕਿਆ ਹੋਇਆ ਹੈ, ਗੁੱਸਾ ਜਿਹੜਾ ਹੈ ਲੋਕਾਂ ਦੇ ਵੱਲੋਂ ਜ਼ਾਹਰ ਕੀਤਾ ਜਾ ਰਿਹਾ ਹੈ। ਜੋ ਦਰਿੰਦਗੀ ਕੋਲਕਾਤਾ ਦੇ ਵਿੱਚ ਹੋਈ ਹੈ ਉਸ ਨੂੰ ਦੇਖਦੇ ਹੋਏ ਹਰ ਇੱਕ ਵਿਅਕਤੀ ਜਿਹੜਾ ਹੈ ਸੜਕਾਂ ਤੇ ਉਤਰ ਚੁੱਕਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਦਰਿੰਦਗੀ ਨੂੰ ਖਤਮ ਕੀਤਾ ਜਾਵੇ। ਕੋਲਕਾਤਾ ਦੇ ਵਿੱਚ ਜੋ ਮਹਿਲਾ ਡਾਕਟਰ ਦੇ ਨਾਲ ਸ਼ਰਮਨਾਕ ਹਰਕਤ ਹੋਈ ਹੈ, ਉਸ ਦਰਿੰਦਗੀ ਨੂੰ ਲੈ ਕੇ ਜਿਹੜਾ ਹੈ ਸੜਕਾਂ ਤੇ ਡਾਕਟਰ, ਨਾ ਸਿਰਫ ਡਾਕਟਰ ਬਲਕਿ ਹਰ ਇੱਕ ਨੌਜਵਾਨ ਜਿਹੜਾ ਹੈ, ਹਰ ਇੱਕ ਵਿਅਕਤੀ ਸੜਕਾਂ ਤੇ ਉਤਰਿਆ ਹੋਇਆ ਹੈ ਤੇ ਇਨਸਾਫ ਦੀ ਮੰਗ ਕਰ ਰਿਹਾ ਹੈ। ਪਰਿਵਾਰ ਦੇ ਨਾਲ ਨਾਲ ਪੂਰਾ ਦੇਸ਼ ਜਿਹੜਾ ਹੈ ਮਹਿਲਾ ਡਾਕਟਰ ਦੇ ਲਈ ਇਨਸਾਫ ਦੀ ਮੰਗ ਕਰ ਰਿਹਾ ਹੈ। ਪਰ ਸਵਾਲ ਲਗਾਤਾਰ ਇਹੀ ਖੜੇ ਹੁੰਦੇ ਨੇ ਕਿ ਕਦ ਤੱਕ ਇਸ ਤਰੀਕੇ ਦੀ ਦਰਿੰਦਗੀ ਮਹਿਲਾਵਾਂ ਦੇ ਵੱਲੋਂ ਬਰਦਾਸ਼ਤ ਕੀਤੀ ਜਾਵੇਗੀ। ਦੇਸ਼ ਭਰ ਦੇ ਵਿੱਚ ਇਸ ਦਰਿੰਦਗੀ ਨੂੰ ਲੈ ਕੇ ਹੜਤਾਲ ਕੀਤਾ ਗਿਆ ਹੈ। ਓਪੀਡੀ ਜਿਹੜੀ ਹੈ ਪ੍ਰਭਾਵਿਤ ਹੋ ਰਹੀ ਹੈ, ਓਪੀਡੀ ਬੰਦ ਕਰ ਦਿੱਤਾ ਗਿਆ ਹੈ। ਸਿਰਫ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਤੇ ਜਿਹੜੇ ਡਾਕਟਰਸ ਨੇ ਉਹਨਾਂ ਨੇ ਹਸਪਤਾਲ ਦੇ ਵਿੱਚ ਕੰਮ ਕਰਨੇ ਬੰਦ ਕਰ ਦਿੱਤੇ ਨੇ। ਓਪੀਡੀ ਨੂੰ ਪੂਰੀ ਤਰੀਕੇ ਦੇ ਨਾਲ ਬੰਦ ਰੱਖਿਆ ਹੋਇਆ ਹੈ, ਜਿਸ ਦੇ ਕਰਕੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਜਿਹੜੇ ਮਰੀਜ਼ ਹਸਪੀਟਲ ਜਾ ਰਹੇ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅਲੱਗ-ਅਲੱਗ ਜਗ੍ਹਾ ਜਿਹੜੀ ਹੈ ਸਿਸਟਮ ਪੂਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ, ਜੋ ਮੈਨੇਜਮੈਂਟ ਹੈ ਹਸਪਤਾਲ ਦਾ, ਕਿਉਂਕਿ ਡਾਕਟਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰ ਜਦੋਂ ਸਿਸਟਮ ਤੋਂ ਇਹ ਲੜਾਈ ਜਿਹੜੇ ਡਾਕਟਰ ਲੜ ਰਹੇ ਨੇ ਉਸ ਦੇ ਕਰਕੇ ਕਿਤੇ ਨਾ ਕਿਤੇ ਮਰੀਜ਼ਾਂ ਨੂੰ ਵੀ ਜਿਹੜੀ ਖੱਜਲ ਖੁਆਰ ਉਹਨਾਂ ਨੂੰ ਹੋਣਾ ਪੈ ਰਿਹਾ ਹੈ, ਤਕਲੀਫ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਲਗਾਤਾਰ ਸਵਾਲ ਇਹੀ ਉੱਠ ਰਹੇ ਨੇ ਕਿ ਆਖਿਰ ਕਦ ਤੱਕ ਇਸ ਤਰੀਕੇ ਦੀ ਦਰਿੰਦਗੀ ਨੂੰ ਬਰਦਾਸ਼ਤ ਕੀਤਾ ਜਾਵੇਗਾ, ਕਦ ਤੱਕ ਦੇਸ਼ ਦੇ ਵਿੱਚ ਕੁੜੀਆਂ, ਕਦ ਤੱਕ ਦੇਸ਼ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ ਉਹ ਸੁਰੱਖਿਅਤ ਨਹੀਂ ਰਹਿਣਗੀਆਂ। ਕੋਲਕਾਤਾ, ਨੋਇਡਾ, ਰਾਜਸਥਾਨ, ਅੰਮ੍ਰਿਤਸਰ, ਅਜਨਾਲਾ, ਪਟਿਆਲਾ, ਹਰ ਪਾਸੇ ਤੋਂ ਇਹ ਜਿਹੜੀ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਅਲੱਗ-ਅਲੱਗ ਜਗ੍ਹਾ ਤੋਂ ਇਹ ਹੜਤਾਲ ਦੀ ਹੈ, ਇਸ ਰੋਸ ਪ੍ਰਦਰਸ਼ਨ ਦੀ ਜਿਹੜੀ ਤਸਵੀਰ ਤੁਹਾਡੇ ਟੀਵੀ ਸਕਰੀਨ ਤੇ ਨਜ਼ਰ ਆ ਰਹੀ ਹੈ। ਲੋਕਾਂ ਦੇ ਵੱਲੋਂ ਲਗਾਤਾਰ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਗਾਤਾਰ ਜਿਸ ਦਿਨ ਤੋਂ ਇਹ ਘਟਨਾ ਵਾਪਰੀ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕਿਤੇ ਰੋਸ ਪ੍ਰਦਰਸ਼ਨ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਿਤੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਕਿਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਤੇ ਹਸਪਤਾਲ ਬੰਦ ਕੀਤਾ ਗਿਆ ਹੈ। ਹਰ ਇੱਕ ਪਾਸੇ ਅਲੱਗ-ਅਲੱਗ ਤਰੀਕੇ ਦੇ ਨਾਲ ਆਪਣੇ ਗੁੱਸੇ ਨੂੰ ਜ਼ਾਹਰ ਕੀਤਾ ਜਾ ਰਿਹਾ।
ਹੜਤਾਲ ਦਾ ਕਾਰਨ ਇਹ ਹੈ ਜੀ ਕਿ ਜੋ ਵੈਸਟ ਬੰਗਾਲ ਦੇ ਵਿੱਚ ਇੱਕ ਆਪਣੇ ਡਾਕਟਰ ਰੈਜ਼ੀਡੈਂਟ ਸੀਗੇ, ਜਿਨ੍ਹਾਂ ਦਾ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ ਗਾ, ਇੱਕ ਤਾਂ ਉਸ ਦੇ ਰੋਸ ਵਜੋਂ ਹੜਤਾਲ ਕੀਤੀ ਜਾ ਰਹੀ ਹੈ। ਦੂਜਾ ਇਹ ਹੈ ਕਿ ਇਹ ਇਹੋ ਜਿਹਾ ਹਾਦਸਾ ਆਪਣੇ ਪੰਜਾਬ ਵਿੱਚ ਨਾ ਹੋਵੇ ਜਾਂ ਕਿਤੇ ਵੀ ਹੋਰ ਭਾਰਤ ਵਿੱਚ ਨਾ ਹੋਵੇ, ਤਾਂ ਬਾਕੀ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਸੇਫਟੀ ਦਿੱਤੀ ਜਾਵੇ, ਕਿਉਂਕਿ ਆਪਦੇ ਘਰ ਤੋਂ ਬਾਅਦ ਇੱਕ ਵਰਕ ਪਲੇਸ ਹੀ ਇਹੋ ਜਿਹੀ ਥਾਂ ਹੁੰਦੀ ਹੈ ਜਿੱਥੇ ਬੰਦਾ ਸਭ ਤੋਂ ਜ਼ਿਆਦਾ ਸੇਫ ਕਰਦਾ ਗਾ। ਜੇ ਉੱਥੇ ਹੀ ਬੰਦੇ ਨਾਲ ਇਹੋ ਜਿਹਾ ਕੁਛ ਹੋ ਜਾਂਦਾ ਹੈ ਤਾਂ ਬੰਦਾ ਜਾਊਗਾ ਕਿੱਥੇ? ਉਹ ਕੋਈ ਰਾਹ ਜਾਂਦੀ ਕੁੜੀ ਤੁਰ ਨਹੀਂ ਰਹੀ ਸੀ, ਕੁਛ ਨਹੀਂ ਕਰ ਰਹੀ ਸੀ, ਜਿਹਦੇ ਨਾਲ ਉਹਦੇ ਨਾਲ ਰੇਪ ਹੈ। ਉਹ ਆਪਦੇ ਹਸਪਤਾਲ ਦੇ ਵਿੱਚ ਜੇ ਬੰਦੇ ਨਾਲ, ਡਾਕਟਰ ਨਾਲ ਹਸਪਤਾਲ ਦੇ ਵਿੱਚ ਰੇਪ ਹੋ ਰਿਹਾ, ਇਸ ਤੋਂ ਸ਼ਰਮਿੰਦਗੀ ਵਾਲੀ ਗੱਲ ਸਰਕਾਰ ਲਈ ਹੋ ਨਹੀਂ ਸਕਦੀ। ਸਾਡੀ ਪੰਜਾਬ ਸਰਕਾਰ ਨੂੰ ਸਿਰਫ ਇਹੋ ਮੰਗ ਹੈ ਕਿ ਸਾਨੂੰ ਇੱਥੇ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਕਿਉਂਕਿ ਸਾਡੇ ਹਸਪਤਾਲ ਦੇ ਵਿੱਚ ਲੇਡੀ ਸਟਾਫ ਵੱਧ ਹੁੰਦਾ ਹੈ ਬਜਾਏ ਕਿ ਮੇਲ ਸਟਾਫ ਨਾਲੋਂ। ਨਰਸਿਸ ਵੀ ਨੇ, ਪੈਰਾਮੈਡੀਕਲ ਸਟਾਫ ਹੋਰ ਵੀ ਹੈ ਅਤੇ ਸਾਡੇ ਡਾਕਟਰ ਸਾਹਿਬਾਨ ਵੀ ਨੇ। ਉਹਨਾਂ ਦੀ ਸੇਫਟੀ ਦੇ ਲਈ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਪੰਜਾਬ ਦੇ ਹਰੇਕ ਹਸਪਤਾਲ ਦੇ ਵਿੱਚ। ਇਹ ਨਹੀਂ ਕਿ ਧੂਰੀ ਦੇ ਵਿੱਚ ਹੀ ਦਿੱਤੀ ਜਾਵੇ, ਪੰਜਾਬ ਦੇ ਹਰੇਕ ਹਸਪਤਾਲ ਦੇ ਵਿੱਚ ਜਿੱਥੇ ਵੀ ਐਮਰਜੈਂਸੀ ਚੱਲਦੀ ਹੈ ਸਾਨੂੰ ਸੁਰੱਖਿਆ ਦਿੱਤੀ ਜਾਵੇ।
ਦੇਖੋ, ਹਜੇ ਤੱਕ ਉੱਥੇ ਜਿਹੜੇ ਹੋਰ ਡਾਕਟਰਸ ਨੇ, ਜਿਹੜੇ ਜੇਆਰਸ਼ਿਪ ਕਰ ਰਹੇ ਨੇ, ਉਹਨਾਂ ਦੇ ਵੀ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਨੇ ਕਿ ਉੱਥੇ ਮੌਬ ਇਕੱਠਾ ਹੋ ਕੇ ਉਹਨਾਂ ਨੂੰ ਵੀ ਥ੍ਰੈਟਨ ਕੀਤਾ ਜਾ ਰਿਹਾ, ਠੀਕ ਹੈ, ਜੋ ਕਿ ਬਹੁਤ ਗਲਤ ਹੈ। ਇਹਦਾ ਮਤਲਬ ਜਿਹੜੀ ਗੌਰਮੈਂਟ ਹੈ, it is not efficient enough ਕਿ ਉਹ ਉਹਨਾਂ ਨੂੰ ਕਲਪ੍ਰਿਟਸ ਨੂੰ ਪਕੜ ਸਕੇ, ਠੀਕ ਹੈ, ਮੌਬ ਕੰਟਰੋਲ ਕਰ ਸਕੇ। ਹੁਣ ਜਿਹੜਾ ਬੰਦਾ ਚਲਾ ਗਿਆ, ਆਪਾਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਬਟ ਜਿਹੜੇ ਉਹਨਾਂ ਦੇ ਨਾਲ ਕੁਲੀਗਸ ਉਹਦੇ ਜਸਟਿਸ ਲਈ ਖੜ੍ਹੇ ਨੇ, ਉਹ ਵੀ ਹੁਣ ਸੇਫ ਨਹੀਂ ਫੀਲ ਕਰ ਰਹੇ ਉੱਥੇ, ਠੀਕ ਹੈ। ਇਸੇ ਕਰਕੇ ਅਸੀਂ ਆਪਣਾ ਰੋਸ ਪ੍ਰਗਟ ਕਰਨ ਲਈ ਪੂਰੇ ਪੰਜਾਬ ਦੇ ਵਿੱਚ ਅੱਜ OPD services ਬੰਦ ਰੱਖੀਆਂ ਨੇ, ਇਲੈਕਟਿਵ ਸਰਵਿਸਿਜ਼ ਬੰਦ ਰੱਖੀਆਂ ਨੇ ਤੇ ਇਹੀ ਸਟਰੋਂਗ ਡਿਮਾਂਡ ਹੈ ਕਿ ਸਾਡੇ ਲਈ ਵਰਕ ਇਨਵਾਇਰਮੈਂਟ ਹੈ ਜਿਹੜਾ ਡਾਕਟਰਸ ਵਾਸਤੇ, ਪੈਰਾਮੈਡੀਕਲ ਸਟਾਫ ਵਾਸਤੇ, ਸਾਰੇ ਸਟਾਫ ਵਾਸਤੇ ਬਹੁਤ ਸੇਫ ਹੋਵੇ, ਤਾਂ ਕਿ ਅਸੀਂ ਆਪਣਾ ਜੋ ਆਊਟਪੁੱਟ ਆ ਉਹ ਹੋਰ ਅੱਛੀ ਤਰ੍ਹਾਂ ਦੇ ਸਕੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਧੂਰੀ ਨਿਵਾਸੀਆਂ ਤੋਂ, ਮਰੀਜ਼ਾਂ ਤੋਂ ਹੱਥ ਬੰਨ੍ਹ ਕੇ ਖਿਮਾ ਚਾਹੁੰਦਾ ਕਿ ਤੁਹਾਨੂੰ ਤੁਹਾਡੇ ਇਲਾਜ ਦੇ ਵਿੱਚ, ਦਵਾਈ ਦੇ ਵਿੱਚ ਵਿਘਨ ਪਿਆ। ਤੁਹਾਡੀ ਤਕਲੀਫ ਨੂੰ ਮੈਂ ਜਾਇਜ਼ ਸਮਝਦਾ, ਪਰ ਇੱਕ ਵਾਰੀ ਸੌਣ ਤੋਂ ਪਹਿਲਾਂ ਆਪਣੇ ਛਾਤੀ ਤੇ ਹੱਥ ਰੱਖ ਕੇ ਸੌਂਇਓ ਵੀ ਉਹ ਕੁੜੀ ਜਿਹਦੇ ਨਾਲ 30 31 ਸਾਲ ਦੀ ਉਮਰ ਮਾਪਿਆਂ ਨੇ ਪੜ੍ਹਾਈ, ਆਪਣੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ, ਔਨ ਡਿਊਟੀ ਉਹਦੇ ਨਾਲ ਬਲਾਤਕਾਰ ਹੋਇਆ, ਉਹਦੇ ਨਾਲ ਐਡਾ ਮਾੜਾ ਵਿਵਹਾਰ ਹੋਇਆ, ਉਹਦਾ ਕਤਲ ਹੋਇਆ। ਜੇ ਤੁਸੀਂ ਮੇਰੀ ਉਮਰ ਦੇ ਹੋ ਤਾਂ ਉਹਨੂੰ ਧੀ ਸਮਝਿਓ, ਜੇ ਉਹ ਤੋਂ ਛੋਟੀ ਉਮਰ ਦੇ ਹੋ ਤਾਂ ਭੈਣ ਸਮਝਿਓ। ਇਹ ਸਮਝ ਕੇ ਸੋਇਓ ਵੀ ਮੇਰੀ ਬੱਚੀ ਨਾਲ ਬਲਾਤਕਾਰ ਹੋਇਆ, ਤੁਹਾਡੀ ਦੁੱਖ ਤਕਲੀਫ ਸਾਰੀਆਂ ਭੁੱਲ ਜਾਣਗੀਆਂ, ਇਹ ਸਾਰੀਆਂ ਗੱਲਾਂ ਪਾਸੇ ਰਹਿ ਜਾਣਗੀਆਂ। ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਬਲਾਤਕਾਰ ਕਰਕੇ ਮਰਵਾਉਣਾ ਤਾਂ ਧਿਰਗ ਐਸੇ ਸਮਾਜ ਦੇ, ਧਿਰਗ ਐਸੀਆਂ ਸਰਕਾਰਾਂ ਦੇ। ਅਸੀਂ ਅੱਜ ਇੱਥੇ ਨਿਮਰਤਾ ਸਹਿਤ ਲੋਕਾਂ ਤੋਂ ਵੀ ਮੰਗ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਮੰਗ ਕਰਦੇ ਹਾਂ ਕਿ ਇਹ ਕਲਕੱਤਾ ਸਰਕਾਰ ਤੇ ਪ੍ਰੈਸ਼ਰ ਪਾਵੇ ਕਿ ਸਮੂਹ ਲੋਕ ਪੰਜਾਬ ਦੇ ਉਸ ਬੱਚੀ ਦੇ ਦੁੱਖ ਦੇ ਉਹਦੇ ਨਾਲ ਨੇ।
ਉਹਦਾ ਜਲਦੀ ਤੋਂ ਜਲਦੀ ਜੋ ਇਨਸਾਫ ਆ ਉਹਦੇ ਮਾਪਿਆਂ ਨੂੰ ਦਿੱਤਾ ਜਾਵੇ। ਉਹਨਾਂ ਦੀ ਬੱਚੀ ਮੁੜ ਤਾਂ ਨਹੀਂ ਸਕਦੀ, ਪਰ ਆਉਣ ਵਾਲੇ ਸਮੇਂ 'ਚ ਅਜਿਹਾ ਕੁਝ ਨਾ ਵਾਪਰੇ, ਇਸ ਗੱਲ ਨੂੰ ਧਿਆਨ ਰੱਖ ਕੇ ਅਸੀਂ ਆਪਣੀ ਅੱਜ ਦੀ ਦੁੱਖ ਤਕਲੀਫ ਸਹਿ ਲਈਏ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ। ਵਾਹਿਗੁਰੂ।
ਹਾਂਜੀ, ਮੈਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਕਹਿਣਾ ਵੀ ਡਾਕਟਰਾਂ ਨਾਲ ਸਹਿਯੋਗ ਸਾਰੀ ਪਬਲਿਕ ਨੂੰ ਦੇਣਾ ਚਾਹੀਦਾ ਹੈ। ਜੇ ਡਾਕਟਰ ਨੇ ਤਾਂ ਲੋਕ ਆ, ਜੇ ਡਾਕਟਰ ਨਹੀਂ ਤਾਂ ਕੁਝ ਨਹੀਂ ਹੈਗਾ। ਡਾਕਟਰਾਂ ਤੋਂ ਵੱਡੀ ਕੋਈ ਚੀਜ਼ ਨਹੀਂ। ਡਾਕਟਰਾਂ ਨੇ ਪੈਸੇ ਲਾਏ ਨੇ ਬੱਚਿਆਂ ਤੇ, ਆਪਦਿਆਂ ਤੇ, ਇੰਨੇ ਇੰਨੇ ਕਰੋੜਾਂ ਰੁਪਈਆ ਖਰਚ ਕੇ ਲੋਕ ਆਪਦੇ ਬੱਚਾ ਪੜ੍ਹਾਈ ਕਰਾਉਂਦੇ। ਇੱਕ ਬੱਚੇ ਦੀ ਸਟੇਜ 30 31 ਸਾਲ ਦੀ ਉਮਰ ਦੇ ਵਿੱਚ ਉਹਦੀ ਡੈਥ ਹੋ ਜੇ ਜਾਂ ਉਹਦੇ ਨਾਲ ਇਹੋ ਜਿਹਾ ਘਟਨਾ ਵਾਪਰ ਜੇ, ਬਸ ਨਿੰਦਕਯੋਗ ਹੈ ਜੀ।
ਅੱਜ ਜਿਹੜਾ ਵੀ ਅਸੀਂ ਇੱਥੇ ਧਰਨਾ ਲਾਇਆ, ਜੋ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ, ਉਹ ਕਲਕੱਤਾ ਦੇ ਵਿੱਚ ਜਿਹੜਾ ਡਾਕਟਰ ਦੇ ਨਾਲ ਰੇਪ ਹੋਇਆ ਹੈ, ਉਸ ਦੇ ਵਿਰੋਧ ਵਿੱਚ ਇਕੱਠੇ ਹੋਏ ਹਾਂ ਤੇ ਜਿਹੜਾ ਉੱਤਰਾਖੰਡ ਦੇ ਵਿੱਚ ਇੱਕ ਸਟਾਫ ਨਰਸ ਦਾ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਜਿਹੜਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ। ਪਹਿਲਾਂ ਉਹਦਾ ਰੇਪ ਕੀਤਾ ਗਿਆ, ਫਿਰ ਉਹਦੀ ਜਿਹੜੀ ਪਹਿਚਾਨ ਹੈ ਉਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਅਸੀਂ ਉਸ ਦੇ ਵਿਰੋਧ ਦੇ ਵਿੱਚ ਅੱਜ ਸਾਰੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਸਿਕਿਉਰਿਟੀ ਹੈ ਉਹ ਫੀਮੇਲ ਦੇ ਪ੍ਰਤੀ ਉਹ ਵੱਧ ਤੋਂ ਵੱਧ ਵਧਾਈ ਜਾਵੇ, ਤਾਂ ਕਿ ਅਸੀਂ ਸਿਕਿਉਰ ਫੀਲ ਕਰ ਸਕੀਏ, ਆਪਣੀਆਂ ਨੌਕਰੀਆਂ ਕਰ ਸਕੀਏ, ਘਰਾਂ ਚੋਂ ਬਾਹਰ ਨਿਕਲ ਸਕੀਏ। ਅਗਲਾ ਸਟੈਪ ਸਾਡਾ ਇਹ ਹੋਏਗਾ ਕਿ ਸਾਡਾ ਜਿਹੜਾ ਧਰਨਾ ਹੈ ਇਹ ਇਦਾਂ ਹੀ ਜਾਰੀ ਰਹੇਗਾ। ਅਸੀਂ ਸਰਕਾਰ ਤੋਂ ਕੰਟੀਨਿਊਸਲੀ ਇਹੀ ਮੰਗ ਕਰਦੇ ਰਵਾਂਗੇ ਕਿ ਸਾਡੀ ਜਿਹੜੀ ਸਿਕਿਉਰਿਟੀ ਹੈ ਉਹ ਵਧਾਈ ਜਾਵੇ ਤੇ ਤਾਂ ਕਿ ਅਸੀਂ ਆਪਣੀ ਜਿਹੜੀ ਸੇਵਾਵਾਂ ਲੋਕਾਂ ਨੂੰ ਸੇਫਲੀ ਦੇ ਸਕੀਏ। ਡੈਲਫਿਨਾ।
ਤੇ ਪਿਛਲੇ ਦਿਨੀ ਦੋ ਬੜੀਆਂ ਮੰਦਭਾਗੀ ਘਟਨਾਵਾਂ ਹੋਈਆਂ। ਇੱਕ ਤਾਂ ਕਲਕੱਤਾ ਮੈਡੀਕਲ ਕਾਲਜ ਵਿੱਚ ਇੱਕ ਸਾਡੀ ਰੈਜ਼ੀਡੈਂਟ ਡਾਕਟਰ ਨਾਲ ਰੇਪ ਹੋਇਆ, ਬਰੂਟਲ ਰੇਪ ਹੋਇਆ ਤੇ ਬਾਅਦ ਚ ਮਰਡਰ ਕੀਤਾ ਗਿਆ ਵਾ, ਤੇ ਇੱਕ ਸਾਡੀ ਸਟਾਫ ਨਰਸ ਨਾਲ ਉੱਤਰਾਖੰਡ ਵਿੱਚ ਰੇਪ ਤੋਂ ਬਾਅਦ ਮਰਡਰ ਹੋਇਆ ਵਾ। ਤੇ ਉਹਦੇ ਰੋਸ ਪੂਰਵਕ ਅਸੀਂ ਬੈਠੇ ਹਾਂ ਤੇ ਸਾਡੀ ਸਰਕਾਰ ਤੋਂ ਇਹੀ ਡਿਮਾਂਡ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਤੇ ਲਾਗੂ ਕੀਤਾ ਜਾਵੇ, ਕਿਉਂਕਿ ਡਾਕਟਰ ਜੇ ਸਿਕਿਉਰ ਮਹਿਸੂਸ ਕਰੇਗਾ ਤਾਂ ਹੀ ਉਹ ਪੇਸ਼ੈਂਟ ਦੀ ਸੇਵਾ ਕਰ ਸਕੇਗਾ, ਪੇਸ਼ੈਂਟ ਕਰ ਸਕੇਗਾ, ਨਹੀਂ ਤਾਂ ਨਹੀਂ ਹੋ ਸਕਦਾ। ਬਿਲਕੁਲ, ਸਾਡੀ ਜਿਹੜੀ ਇਹ ਸਟ੍ਰਾਈਕ ਅਸੀਂ ਇਹਨੂੰ ਅੱਗੇ ਜਾਰੀ ਰੱਖਾਂਗੇ ਤੇ ਜਦੋਂ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਇਹਨੂੰ ਵਧਾਵਾਂਗੇ। Doctor Jatinder Kochhar, president IPCMSA association Punjab ਤੇ ਪ੍ਰੈਜ਼ੀਡੈਂਟ IMA Firozpur.
College ਕੋਲਕਾਤਾ में जो ऑन ड्यूटी डॉक्टर के साथ जो शर्मसार करने वाली दुर्घटना हुई है, उसके विरोध में संपूर्ण राजस्थान में सारी जो डॉक्टर एसोसिएशन है वो विरोध कर रही हैं और लगातार 5 दिन से अपना विरोध जता रहे हैं। हमारी 2-3 मांगे हैं जो हमारे सीनियर्स ने बताई है। मेजर मांग हमारी है कि वहाँ पर सेंट्रल कार्रवाई करे, क्योंकि वहाँ पर निष्पक्ष रूप से कार्रवाई हो नहीं रही है और वहाँ पर प्रदर्शन कर रहे डॉक्टर जो हमारे साथी हैं उनको सेंट्रल प्रोटेक्शन एक्ट के थ्रू उनको सेफ्टी प्रोवाइड की जाए और वहाँ पर सेंट्रल फोर्सेस भेजी जाए ताकि हमारे डॉक्टर्स को सेफ्टी प्रोवाइड हो सके। और तीसरी हमारी है कि निष्पक्ष रूप से मामले की जांच हो और हत्यारों को कड़ी से कड़ी सजा मिले।
नाम बताया आपका।
डॉक्टर सुरेश।
ਨਸ਼ਈਆਂ, ਗੂਨਜ਼ ਲਈ it's an evening spot. ਪਿੱਛੇ ਦੀ ਕੋਈ ਕੰਧ ਜਾਂ ਦਰਵਾਜ਼ਾ ਹੈ ਜਿਹੜਾ ਖੁੱਲਾ ਹੁੰਦਾ ਹੈ। ਜਿਹੜੀ ਐਮਰਜੈਂਸੀ ਦੇ ਸਾਹਮਣੇ ਵਾਲੀ ਸੜਕ ਹੈ, ਉੱਥੇ ਆਮ ਸ਼ਾਮ ਨੂੰ ਸਿਗਰਟਾਂ, ਨਸ਼ੇ ਸਭ ਕੁਝ ਕੀਤਾ ਜਾਂਦਾ ਹੈ। ਸਾਨੂੰ ਆਪਣੀ ਗੱਡੀ ਤੱਕ ਜਾਣ ਲਈ, ਜਿਹੜੀ ਕਿ 20 ਮੀਟਰ ਤੱਕ ਹੈ, ਪਾਣੀ ਦੀ ਬੋਤਲ ਲਿਆਉਣ ਦੀ ਹਿੰਮਤ ਨਹੀਂ ਹੈਗੀ।
ਦੂਜੀ ਗੱਲ, ਇੱਥੇ ਕਿਤੇ ਵੀ ਕੋਈ ਵੀ ਆਂਦਾ ਹੈ, ਐਮਐਲਸੀ ਆਂਦਾ ਹੈ, ਕੋਈ ਰੇਪਿਸਟ ਆਂਦਾ ਹੈ, ਕੋਈ ਨਸ਼ਈ ਆਂਦਾ ਹੈ, ਪਹਿਲਾਂ ਅਸੀਂ ਐਨਕਾਊਂਟਰ ਕਰਦੇ ਹਾਂ ਉਹਦੇ ਨਾਲ। ਉਹ ਪੁਲਿਸ ਥਾਣੇ ਜਾਂਦਾ, ਪੁਲਿਸ ਵਾਲੇ ਵੀ ਕਹਿਣਗੇ ਜੀ ਪਹਿਲਾਂ ਹਸਪਤਾਲ ਜਾਓ, ਉੱਥੇ ਆਪਣਾ ਪਰਚਾ ਕਟਾਓ। So we are the ones who are facing it first, but without any security. ਸਾਡੇ ਸਟਾਫ ਨਰਸਿਸ ਨੂੰ ਇੰਨਾ ਕੁ ਦੁੱਖ ਸਹਿਣਾ ਪੈਂਦਾ ਹੈ, ਮਤਲਬ ਸਿੱਧੀ ਜਿਹੀ ਗੱਲ ਹੈ ਕਿ ਅਸੀਂ ਨਾਈਟ ਡਿਊਟੀ ਤੇ ਆਉਣਾ ਸਾਡੇ ਲਈ ਖੌਫ ਹੈ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦੀ।
ਜੇ ਡਾਕਟਰ ਸੇਫ ਨਹੀਂ ਤਾਂ ਫਿਰ ਸੇਫ ਕੌਣ ਆ ਦੇਸ਼ 'ਚ?
ਮੈਨੂੰ ਤਾਂ ਇਹ ਲੱਗਦਾ ਕਿ ਬਾਕੀਆਂ ਦਾ ਮੈਨੂੰ ਨਹੀਂ ਪਤਾ, ਪਰ ਇੱਥੇ ਧੀ ਸੇਫ ਨਹੀਂ ਹੈਗੀ। ਜੋ ਮਰੀ ਉਹ ਧੀ ਸੀਗੀ ਤੇ ਧੀਆਂ ਸਭ ਦੇ ਨੇ, ਸਾਰਿਆਂ ਨੇ ਆਪਣੀ ਧੀਆਂ ਪੜ੍ਹਾਉਣੀਆਂ ਨੇ। ਪਹਿਲਾਂ ਇਹ ਸਟੈਪ ਪੂਰਾ ਹੋਇਆ, ਅਗਲਾ ਸਟੈਪ ਫਿਰ ਦੇਖਾਂਗੇ। ਮੇਨ ਸਾਨੂੰ ਇਹ ਕਿ ਸਾਨੂੰ ਐਟਲੀਸਟ ਪੁਲਿਸ ਚੌਂਕੀ ਤਾਂ ਬਣਨੀ ਜ਼ਰੂਰੀ ਹੈ। ਜੇ ਪੁਲਿਸ ਚੌਂਕੀ ਨਹੀਂ ਜਲਦੀ ਬਣ ਸਕਦੀ ਤਾਂ ਅੱਜ ਤੋਂ ਹੀ ਇੱਕ ਪੁਲਿਸ ਪਰਸਨਲ ਦੀ ਡਿਊਟੀ ਇੱਥੇ ਲੱਗ ਸਕਦੀ ਹੈ। Not a very big thing. ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਜਾਵੇ ਜਿਹੜਾ ਕਿ ਐਮਰਜੈਂਸੀ ਵਿੱਚ ਬੈਠੇ। ਮੇਨ ਸਾਨੂੰ ਰਾਤ ਨੂੰ 2 ਵਜੇ ਤੋਂ ਬਾਅਦ ਐਮਰਜੈਂਸੀ ਵਿੱਚ ਪ੍ਰੋਬਲਮ ਆਉਂਦੀ ਹੈ।
ਕਿਸੇ ਸੇਫਟੀ ਲਈ ਕੁਝ ਨਾ ਕੁਝ ਕਰਨਾ ਚਾਹੀਦਾ।
ਬਿਲਕੁਲ ਚਾਹੀਦਾ। ਅਸੀਂ ਸਰਕਾਰੀ ਮੁਲਾਜ਼ਮ ਆ, ਕੰਮ ਸਰਕਾਰ ਲਈ ਕਰ ਰਹੇ ਹਾਂ, ਸਰਕਾਰ ਸਾਨੂੰ ਤਨਖਾਹ ਦੇ ਰਹੀ ਹੈ ਤਾਂ ਸਰਕਾਰ ਦਾ ਫਰਜ਼ ਬਣਦਾ ਹੈ ਕਿ ਸਾਨੂੰ ਸਿਕਿਉਰਿਟੀ ਦੇਵੇ। ਜੇ ਸਾਡੇ ਤੋਂ ਕਿਸੇ ਵੀ ਡਿਪਾਰਟਮੈਂਟ ਵਿੱਚ ਫੀਮੇਲਸ ਔਰ staff nurses or any female is not doing any night or evening duties. Health is the only department where females are mainly doing the duties. Staff nurses are always there during evening and night duties. I don't know, that is taken as for granted. ਉਹਨਾਂ ਨੂੰ ਲਿਆ ਜਾਂਦਾ ਹੈ ਕਿ ਇਹ we can do anything over here. ਮਤਲਬ ਉੱਥੇ ਤੁਸੀਂ ਇਹ ਦੇਖੋ ਵੀ ਰਾਤ ਨੂੰ ਸਿਰਫ ਇੱਕ ਡਾਕਟਰ ਹੈ, ਇੱਕ ਫੀਮੇਲ ਸਟਾਫ ਨਰਸ ਹੈ। ਇਹ ਜੇ ਪਰਚੇ ਵਾਲਾ ਕੇਸ ਆਂਦਾ, MLC cases come, they come in tens or 20s. ਤੁਸੀਂ ਕੀ ਕਰ ਲਓਗੇ? You can't even tell them ਕਿ please don't do this. No, ਉਹ ਤੁਹਾਨੂੰ ਗਾਲਾਂ ਵੀ ਕੱਢਣਗੇ ਤਾਂ ਵੀ ਅਸੀਂ ਜੀ ਕਰਦੇ ਹਾਂ ਕਿਉਂਕਿ ਅਸੀਂ ਜਾਨ ਬਚਾਉਣੀ ਹੁੰਦੀ।
Protest तो चलो मेडिकल कॉलेज के डॉक्टर पे रेप एंड मर्डर से शुरू हुआ, but it is not just Calcutta. ये हम एक बहुत अच्छा समाज जिसे माना जाता है नाभा, नाभा समाज में भी बहुत कुछ ऐसा हो रहा है जो नाभा के सभ्य समाज को पता नहीं। इस प्रोटेस्ट के ज़रिए मैं नाभा के उन सभ्य समाज के लोगों को जानकारी देना चाह रही हूँ कि नाभा में जो असभ्य समाज है, जो नाभा के हॉस्पिटल के नीड्स को कैटर कर रहे हैं, नाभा का जो हेल्थ डिपार्टमेंट है वो खुद कितना परेशान है और उसको लोग कितना, वो असभ्य समाज जो है वो कितना बुरी तरह से ट्रीट कर रहा है और कितना गलत ट्रीटमेंट हमारे साथ हो रहा है। नाभा के सभ्य समाज को मेरी अपील है कि please come forward, you guys are good people, please come forward and help कि हम आपकी सेहत का ख्याल रख सके, हम आपकी मदद कर सके। कोविड में आपने देखा होगा कि नाभा बहुत अच्छा रहा था because Nabha के समाज ने भी हमारी हेल्प करी थी, बट हम हॉस्पिटल पूरे टाइम नाभा के साथ खड़ा था और कभी हॉस्पिटल वालों कभी जवाब नहीं हुआ। अब now we are in need, सभ्य समाज where are you, please help us and please listen to our problems. हम नशेड़ियों से, शराबियों से, जो रोज हमारे पास इंजेक्शन्स मांगने आते हैं, नशे करके टल्ली होके हमारे पास मर्दानगी, स्पेशली यंग फीमेल्स पे मर्दानगी दिखाते आते हैं, मेरे जैसा मर्द कोई नहीं, 4 पैग लगा के आया हूँ, तू की कर सकती है, please stop this attitude. And one more thing, Apart from, ਚਲੋ, I think
sir, ਇਹ ਅਸੀਂ ਪ੍ਰੋਟੈਸਟ ਕਰ ਰਹੇ ਹੈਗੇ ਆ ਜਿਹੜਾ ਪੱਛਮੀ ਬੰਗਾਲ ਦੇ ਵਿੱਚ ਕਲਕੱਤਾ ਦੇ ਵਿੱਚ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਪਹਿਲਾਂ ਤਾਂ ਰੇਪ ਹੋਇਆ, ਉਸ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ ਆ। ਸੋ ਉਹਦੇ ਵਿੱਚ ਅਜੇ ਤੱਕ ਕੋਈ ਜਸਟਿਸ ਨਹੀਂ ਮਿਲਿਆ ਹੈਗਾ, ਕੋਈ ਲੋਕ ਨਹੀਂ ਫੜੇ ਗਏ ਹੈਗੇ। ਸੋ ਉਹਦੇ ਅਗੇਂਸਟ ਅਸੀਂ ਜਿਹੜੀ ਹੈਗੀ ਆ ਆਲ ਓਵਰ ਪੰਜਾਬ ਅਸੀਂ ਸਟ੍ਰਾਈਕ ਦਾ ਸੱਦਾ ਦਿੱਤਾ ਹੋਇਆ। ਉਹਦੇ 'ਚ ਅਸੀਂ ਬਰਨਾਲਾ ਵੀ ਸਟ੍ਰਾਈਕ ਕਰ ਰਿਹਾ ਸਾਡਾ ਯੂਨਿਟ। ਸਰ, ਇਹ ਸੁਰੱਖਿਆ ਦਾ ਜਿਹੜੀ ਹੈਗੀ ਆ ਲੈਪਸ ਹੀ ਹੈਗਾ, ਜਿਹੜਾ ਸਿਕਿਉਰਿਟੀ ਦਾ ਲੈਪਸ ਹੈਗਾ, ਇਹ ਅਸੀਂ ਇੱਥੇ ਵੀ ਦੇਖਦੇ ਰਹਿੰਦੇ ਹੈਗੇ ਆ। ਸਾਡੇ ਨਾਲ ਵੀ ਕੁਝ ਘਟਨਾਵਾਂ ਵਾਪਰਦੀਆਂ, not only female doctors, male doctors ਵੀ ਹੁੰਦੇ ਆ। ਸੋ ਹਰੇਕ ਦੇ ਨਾਲ ਹੀ ਮੌਬ ਜਦੋਂ ਇਕੱਠੀ ਹੋ ਜਾਂਦੀ, ਉਹ ਕੁਝ ਨਹੀਂ ਦੇਖਦੀ ਹੈਗੀ। ਸੋ ਕਾਫੀ ਵਾਰ ਇੱਥੇ ਬਰਨਾਲਾ ਦੇ ਵਿੱਚ ਵੀ ਹੋਇਆ ਹੈਗਾ। ਸੋ ਅੱਗੇ ਚੱਲ ਕੇ ਕੋਈ ਵੱਡੀ ਘਟਨਾ ਵਾਪਰੇ, ਸਾਨੂੰ ਕੁਛ ਨਾ ਕੁਛ ਕਦਮ ਚੁੱਕਣੇ ਚਾਹੀਦੇ ਇਹਦੇ ਵਾਸਤੇ। ਸੋ ਇਹਦੇ ਲਈ ਅਸੀਂ ਇਹਨੂੰ ਪੂਰੇ ਪੁਰਜ਼ੋਰ ਦੇ ਮਾਮਲੇ ਨੂੰ ਉਠਾ ਰਹੇ ਹੈਗੇ ਆ। ਕੱਲ੍ਹ ਸਾਡੀ Secretary Health and Family Welfare ਦੇ ਨਾਲ ਮੀਟਿੰਗ ਹੋਈ ਸੀਗੀ, ਅਸੀਂ ਉਹਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਉਹਨਾਂ ਦੇ ਸਾਹਮਣੇ।
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਪਿਛਲੇ ਕੁਝ ਦਿਨਾਂ ਪਹਿਲਾਂ ਕਲਕੱਤਾ ਦੇ ਇੱਕ ਹਸਪੀਟਲ ਆਰਜੀ ਮੈਡੀਕਲ ਕਾਲਜ ਆ, ਉੱਥੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ। ਉਹਦੇ ਵਿੱਚ ਕੋਈ ਵੀ ਜਿਹੜਾ ਜਸਟਿਸ ਆ, ਉਹ ਅਜੇ ਤੱਕ ਨਹੀਂ ਮਿਲਿਆ। ਸਾਰੇ ਇੰਡੀਆ ਦੇ ਡਾਕਟਰਸ ਨੇ ਜਿਹੜੇ ਉਹ ਬੜਾ ਹੀ ਅਨਸੇਫ ਫੀਲ ਕਰ ਰਹੇ ਨੇ ਔਰ ਬੜਾ ਹੀ ਗੁੱਸੇ 'ਚ ਨੇ। ਅਸੀਂ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੀਸੀਐਮਐਸਏ ਤੇ ਬਰਨਾਲੇ ਦੇ ਵਿੱਚ ਆਮ ਆਦਮੀ ਕਲੀਨਿਕ ਸਾਰੇ ਬੰਦ ਨੇ। ਉਹਦੇ ਲਈ ਅਸੀਂ ਸਟ੍ਰਾਈਕ ਕੀਤੀ ਅੱਜ ਜੀ।
ਮੈਂ doctor Isha Gupta, civil hospital Barnala, gynae posting 'ਚ ਹੈ। ਮੈਂ ਕੰਡੈਮ ਕਰਦੀ ਹਾਂ ਮੈਂ ਆਪਣੇ ਡਾਕਟਰ ਕੁਲੀਗ ਦੀ, ਜਿਸ ਦੀ ਰੇਪ ਪਲੱਸ ਮਰਡਰ ਹੋਇਆ। ਅਸੀਂ ਬੜਾ ਇਨਸਿਕਿਉਰ ਇਨਵਾਇਰਨਮੈਂਟ 'ਚ ਕੰਮ ਕਰ ਰਹੇ ਹਾਂ, ਤਾਂ ਕਦੇ ਵੀ ਸਾਡੇ ਤੇ ਅਟੈਕ ਹੋ ਸਕਦਾ ਹੈ ਤੇ ਸਾਨੂੰ ਬਿਲਕੁਲ ਇਹ ਲੱਗਦਾ ਹੈ ਕਿ ਪੋਲੀਟੀਕਲ ਪ੍ਰੈਸ਼ਰ ਜਾਂ ਪਾਵਰ ਜਾਂ ਪੈਸੇ ਕਰਕੇ ਕਿਸੇ ਵੀ ਗੱਲ ਨੂੰ ਦਬਾਇਆ ਜਾ ਸਕਦਾ ਹੈ। ਇਹ ਸਾਨੂੰ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ। ਅਸੀਂ ਇਸ ਨੂੰ ਕੰਡੈਮ ਕਰਦੇ ਹਾਂ ਤੇ ਅਸੀਂ ਸਟ੍ਰਾਈਕ ਤੇ ਰਹਾਂਗੇ ਜਦ ਤੱਕ ਉਹਨੂੰ ਪੂਰਾ ਜਸਟਿਸ ਨਹੀਂ ਮਿਲਦਾ। ਬਹੁਤ ਅਨਸੇਫ ਫੀਲ ਕਰਦੇ ਹਾਂ, ਮਤਲਬ ਲੱਗ ਰਿਹਾ ਕਿ ਇੰਡੀਆ ਦੇ ਵਿੱਚ ਅਸੀਂ ਸੇਫ ਨਹੀਂ ਫੀਲ ਕਰ ਰਹੇ ਹਾਂ, ਕਿ ਮਤਲਬ ਸਾਡੇ ਅੱਗੇ ਫਿਊਚਰ ਜਨਰੇਸ਼ਨ ਆ ਰਹੀ ਹੈ, ਸਾਡੇ ਛੋਟੇ ਬ੍ਰਦਰ ਸਿਸਟਰਸ ਆ ਰਹੇ ਹੈ, ਸਾਡੇ ਬੱਚੇ ਆ ਰਹੇ ਹੈ, ਤਾਂ ਬਹੁਤ ਹੀ ਅਨਸੇਫ ਫੀਲ ਕਰ ਰਹੇ ਹਾਂ ਇਸ ਐਨਵਾਇਰਮੈਂਟ 'ਚ ਕੰਮ ਕਰਦੇ ਹੋਏ। ਤੇ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰਦੇ ਕਿ ਗੌਰਮੈਂਟ ਸੈਕਟਰ ਦੇ ਵਿੱਚ ਇੰਨਾ ਜਿੱਥੇ ਲਾਈਟਸ ਦੀ ਕਮੀ ਹੁੰਦੀ ਹੈ, ਸਿਕਿਉਰਿਟੀ ਦੀ ਕਮੀ ਹੁੰਦੀ ਹੈ, ਤਾਂ ਬਹੁਤ ਅਨਸੇਫ ਫੀਲ ਕਰ ਰਹੇ ਹਾਂ ਅਸੀਂ ਕੰਮ ਕਰਦੇ। ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਜਸਟਿਸ ਮਿਲੇ ਤੇ ਉਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਕਲਪ੍ਰਿਟਸ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਇੱਦਾਂ ਕਰਨ ਨਾਲ ਉਹਨਾਂ ਨੂੰ ਕੀ ਕੁਝ ਹੋ ਸਕਦਾ ਹੈ।
ਮੇਰਾ ਨਾਮ ਡਾਕਟਰ ਰੁਪਿੰਦਰਜੀਤ ਕੌਰ ਹੈ। ਇਹ ਬਹੁਤ ਹੀ ਸ਼ਰਮਨਾਕ ਤੇ ਹਰੰਡਸ ਐਕਟ ਹੈਗੀ ਹੈ। ਮਤਲਬ ਇੱਦਾਂ ਹੋਣਾ ਨਹੀਂ ਚਾਹੀਦਾ। ਕੁੜੀ ਜਿਹੜੇ ਕੰਮ ਕਰ ਰਹੀ ਹੈ, ਇੰਨੀ ਦੂਰੋਂ ਘਰੇ ਜਾਂਦੀ ਹੈ, ਉੱਥੋਂ ਆਪਣੇ ਕੰਮ ਕਰਨ ਜਾਂਦੀ ਹੈ ਘਰ ਤੋਂ, ਉਹਦੇ ਲਈ ਸੇਫ ਐਨਵਾਇਰਮੈਂਟ ਹੋਣਾ ਚਾਹੀਦਾ। ਜੋ ਹੋਇਆ ਬਹੁਤ ਗਲਤ ਹੋਇਆ, ਨਿੰਦਾਯੋਗ ਹੈ। ਇਸ ਟਾਈਮ ਡਰਨ ਦੀ ਸਿਚੁਏਸ਼ਨ ਹੈ ਕਿ ਜੇ ਅਸੀਂ ਆਪਣੇ ਘਰ, ਆਪਣੇ ਕੰਮ ਕਰਨ ਵਾਲੀ ਜਗ੍ਹਾ ਤੇ ਸੇਫ ਹੀ ਨਹੀਂ ਹੈਗੇ, ਫਿਰ ਉੱਥੇ ਕੰਮ ਕਰਨ ਦਾ ਕੀ ਫਾਇਦਾ? ਅਸੀਂ ਸਰਕਾਰ ਤੋਂ ਇਹ ਚਾਹਾਂਗੇ ਕਿ ਸਾਨੂੰ ਸੇਫ ਐਨਵਾਇਰਮੈਂਟ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਅਸੀਂ ਆਪਣਾ ਕੰਮ ਚੰਗੀ ਤਰ੍ਹਾਂ ਨਿਭਾ ਸਕੀਏ।
ਮੈਂ sir doctor Ramandeep Singh Padda sir, ਬਤੌਰ ਐਸਐਮਓ ਸਿਵਲ ਹਸਪਤਾਲ ਤਰਨਤਾਰਨ ਕੰਮ ਕਰ ਰਿਹਾ ਹਾਂ।
ਇਹ ਸਰ ਸਾਡੇ ਜੋ ਘਟਨਾਕ੍ਰਮ ਹੋਈ ਹੈ ਬੜੀ ਮੰਦਭਾਗੀ ਕਲਕੱਤਾ ਦੇ ਮੈਡੀਕਲ ਕਾਲਜ, ਉਸ ਦੇ ਵਿਰੁੱਧ ਸਟੇਟ ਐਸੋਸੀਏਸ਼ਨ, ਸਾਡੀ ਪੀਸੀਐਸ ਐਸੋਸੀਏਸ਼ਨ ਨੇ ਇਹਦੇ ਬਾਰੇ ਕਾਲ ਦਿੱਤੀ ਹੈ। ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਸੁਰਿੰਦਰ ਜੀ ਵੀ ਨਾਲ ਹੀ ਬੈਠੇ ਹਨ ਤੇ ਸਾਰੇ ਡਾਕਟਰ ਦੇ ਵਿੱਚ ਇਕੱਠੇ ਹੋ ਕੇ ਅਸੀਂ ਉਹਦੇ ਵਿਰੁੱਧ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਮੰਗ ਹੈ ਕਿ ਡਾਕਟਰਸ ਇਨਸਿਕਿਉਰ ਫੀਲ ਕਰ ਰਹੇ ਹਨ, ਸਪੈਸ਼ਲੀ ਸਾਡਾ ਲੇਡੀ ਸਟਾਫ, ਸਾਡੀ ਬਹੂ ਬੇਟੀਆਂ ਇਹ ਰਾਤ ਦੀ ਡਿਊਟੀ ਕਰਦੀਆਂ ਹਨ। ਇਹ ਇਹੋ ਜਿਹਾ ਮਹਿਕਮਾ ਜਿਹਦੇ 'ਚ ਸੇਫ ਨਹੀਂ ਫੀਲ ਕਰ ਰਹੇ ਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਸਾਨੂੰ ਸਿਕਿਉਰਿਟੀ ਪ੍ਰਦਾਨ ਕੀਤੀ ਜਾਏ, ਇੱਥੇ ਪੁਲਿਸ ਪੋਸਟ ਸਿਵਲ ਹਸਪਤਾਲ ਤਰਨਤਾਰਨ 'ਚ ਬਣਾਈ ਜਾਏ ਅਤੇ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਹਾਂ ਕਿ ਕਿਰਪਾ ਕਰਕੇ ਡਾਕਟਰਸ ਦੇ ਨਾਲ ਚੰਗਾ ਵਿਵਹਾਰ ਕੀਤਾ ਜਾਏ।
ਬੜੀ ਮੰਦਭਾਗੀ ਘਟਨਾ ਹੋਈ ਹੈ। ਇਹਦੇ ਖਿਲਾਫ ਸਰਕਾਰ ਨੂੰ ਕਾਨੂੰਨ ਬਣਾਉਣੇ ਚਾਹੀਦੇ ਹੈ ਤਾਂ ਕਿ ਫਿਊਚਰ ਵਿੱਚ ਐਵੇਂ ਦਾ ਕੁਝ ਨਾ ਹੋਵੇ। ਬਹੁਤ ਹੀ ਮਾੜੀ ਗੱਲ ਹੈ। ਇਹਦੇ ਲਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸਿਕਿਉਰਿਟੀ ਵਗੈਰਾ ਦਿੱਤੀ ਜਾਵੇ ਤਾਂ ਕਿ ਉਹ ਵੀ ਸਿਕਿਉਰ ਫੀਲ ਕਰ ਸਕਣ। ਸਾਰੇ ਡਰੇ ਹੋਏ ਡਿਊਟੀ ਕਰਨ ਤੋਂ, ਕਿਉਂਕਿ ਬਿਨਾਂ ਸਿਕਿਉਰਿਟੀ ਤੋਂ ਡਿਊਟੀਆਂ ਕਰਨ ਲੱਗੇ ਤੇ ਸਭ ਨੂੰ ਡਰ ਲੱਗੇਗਾ, ਉਹ ਸੀਨ ਯਾਦ ਆਉਂਦਾ ਹੈ। ਅਸੀਂ ਇਹੀ ਮੰਗ ਕਰਾਂਗੇ ਕਿ ਸਾਨੂੰ ਸਿਕਿਉਰ এনवायरमेंਟ ਮਿਲਿਆ ਜਾਵੇ ਸਾਰੇ ਕਿਤੇ, ਕੋਈ ਕਿਤੇ ਵੀ ਜਾ ਕੇ ਫਿਊਚਰ ਵਿੱਚ ਕੋਈ ਵੀ ਜਿਹੜੀ ਫੀਮੇਲ ਸਟਾਫ ਹੈ ਉਹ ਡਰੇ ਨਾ।
ਅੱਜ 16 ਅਗਸਤ 2024 ਨੂੰ ਪੀਸੀਐਮਐਸ ਸਟੇਟ ਬਾਡੀ ਦੇ ਸੱਦੇ ਤੇ ਅਸੀਂ ਪੀਸੀਐਮਐਸ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਰੋਸ ਦੇ ਪ੍ਰਗਟਾਵੇ ਵਜੋਂ ਓਪੀਡੀ ਸੇਵਾਵਾਂ ਨੂੰ ਠੱਪ ਕਰ ਰਹੇ ਹਾਂ। ਇਹ ਰੋਸ ਸਾਡੇ ਕਲੀਗ ਜਿਨ੍ਹਾਂ ਨਾਲ ਜਬਰ ਜਨਾਹ ਦੀ ਵਾਰਦਾਤ ਹੋਈ ਹੈ ਆਰਜੀ ਮੈਡੀਕਲ ਕਾਲਜ ਕਲਕੱਤਾ ਵਿੱਚ, ਉਹਨਾਂ ਨਾਲ ਜਬਰ ਜਨਾਹ ਤੋਂ ਬਾਅਦ ਉਹਨਾਂ ਨਾਲ ਬੇਰਹਿਮੀ ਨਾਲ ਕਤਲ ਹੋਇਆ ਹੈ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਾਡੀ ਸਰਕਾਰ ਨੂੰ ਮੰਗ ਹੈ ਕਿ ਕੰਮ ਵਾਲੀ ਥਾਂ ਤੇ ਮਹਿਲਾਵਾਂ ਦੀ ਸੁਰੱਖਿਆ ਲਈ ਠੋਸ ਕਦਮ ਚੱਕੇ ਜਾਣ। ਅਸੀਂ ਸੈਂਟਰਲ ਪ੍ਰੋਟੈਕਸ਼ਨ ਐਕਟ ਦੀ ਡਿਮਾਂਡ ਕਰਦੇ ਹਾਂ। ਇਹ ਸਾਡਾ ਅੱਜ ਰੋਸ ਦਾ ਪ੍ਰਗਟਾਵਾ ਆਮ ਲੋਕਾਂ ਵਾਸਤੇ ਐਮਰਜੈਂਸੀ ਸੇਵਾਵਾਂ ਨੂੰ ਨਾ ਠੱਪ ਕਰਦੇ ਹੋਏ ਚੱਲੇਗਾ। ਸਿਰਫ ਓਪੀਡੀ ਸੇਵਾਵਾਂ ਬੰਦ ਨੇ, ਇਲੈਕਟਿਵ ਐਮਰਜੈਂਸੀ ਆਪਰੇਸ਼ਨ ਥੀਏਟਰਸ ਅਤੇ ਮੈਡੀਕਲ ਲੀਗਲ ਕੰਮ ਵੀ ਨਾਲ ਚੱਲਦੇ ਰਹਿਣਗੇ।
ਆਪ ਸਭ ਨੂੰ ਪਤਾ ਹੀ ਹੋਵੇਗਾ ਕਿ 9 ਅਗਸਤ ਦੀ ਰਾਤ ਨੂੰ, ਜਾਂ ਤੁਸੀਂ ਤੜਕਾ ਕਹਿ ਸਕਦੇ ਆ, 3 ਤੋਂ 6 ਵਜੇ ਦੇ ਵਿੱਚ ਵੈਸਟ ਬੰਗਾਲ ਇੱਕ ਡਾਕਟਰ ਦਾ ਰੇਪ ਹੋ ਜਾਂਦਾ, ਉਹਦਾ ਗਰੂਸਮ ਮਰਡਰ ਹੋ ਜਾਂਦਾ ਹੈ। ਤੇ ਉਹਦੇ ਜਦੋਂ ਉੱਥੋਂ ਦੇ ਡਾਕਟਰਸ ਪ੍ਰੋਟੈਸਟ ਕਰਦੇ ਆ, ਉੱਥੇ ਹੂਲੀਗਨਿਜ਼ਮ, ਬੜੀ ਵੈਂਡਲਾਈਜੇਸ਼ਨ ਹੁੰਦੀ ਹੈ। ਸੋ ਉਹਦੇ ਇਨ ਸੋਲੀਡੈਰਿਟੀ ਵਿਦ them ਅਸੀਂ ਇਹ ਪ੍ਰੋਟੈਸਟ ਕਰ ਰਹੇ ਅੱਜ। ਪੂਰੇ ਭਾਰਤ ਦੀ ਗੱਲ ਨਾਲ ਬਿਲਕੁਲ ਵਾਕਫੀ ਰੱਖਦਾ ਆ, ਸਮਝਦਾ ਆ। ਅਸੀਂ ਵੀ ਉਹਨਾਂ ਲੋਕਾਂ ਦੇ, ਉਹਨਾਂ ਪਬਲਿਕ ਦਾ ਪਾਰਟ ਹੈਗੇ ਆ। ਸਾਡੇ ਘਰ ਵੀ ਮਰੀਜ਼ ਹੈਗੇ ਆ, ਮੇਰੇ ਪੇਰੈਂਟਸ ਬਿਰਧ ਨੇ, my wife is a pregnant lady, ਮੇਰੀ ਬੱਚੀ ਛੋਟੀ ਆ, ਉਹਨੂੰ ਵੀ ਟਾਈਮ ਟਾਈਮ ਤੇ ਦਵਾ ਦਾਰੂ ਦੀ ਲੋੜ ਪੈਂਦੀ ਹੈ। ਐਦਾਂ ਨਹੀਂ ਕਿ ਜੇ ਅਸੀਂ ਡਾਕਟਰ ਕਮਿਊਨਿਟੀ, ਸਾਡੇ ਮਰੀਜ਼ ਨਹੀਂ ਹੈਗੇ। ਸੋ ਮੈਂ ਸਾਰਿਆਂ ਦੀ ਦਰਦ ਸਮਝਦਾ ਆ, ਪਰ ਸਾਡਾ ਜਿਹੜਾ ਰੀਜ਼ਨ ਹੈ, ਜਿਹੜਾ ਇੰਨਾ ਸਟਰੋਂਗ ਜਿਹੜਾ ਅਸੀਂ ਸਟੈਪ ਚੱਕਿਆ, ਉਹਦਾ ਇੱਕ ਰੀਜ਼ਨ ਹੈ ਕਿ ਜੋ ਘਿਨਾਉਣਾ ਕਾਰਨਾਮਾ ਵੈਸਟ ਬੰਗਾਲ ਵਿੱਚ ਹੋਇਆ ਆ, ਉਹ ਅਸਹਿ ਹੈ ਸਾਡੇ ਲਈ, ਉਹ ਸਾਡੇ ਤੇ ਵਾਰ ਹੈ, ਸਾਡੀ ਹੋਂਦ ਤੇ ਵਾਰ ਹੈ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਰਾਜ਼ੀ ਹਾਂ। ਕਾਨੂੰਨ ਬਣਨਾ ਵੀ ਚਾਹੀਦਾ, ਆਲਰੇਡੀ ਕਾਨੂੰਨ ਹੈਗੇ ਵੀ ਨੇ। ਪੰਜਾਬ ਵਿੱਚ ਵੀ ਵਰਕਫੋਰਸ ਜਿਹੜਾ ਮੈਡੀਕਲ ਵਰਕਫੋਰਸ ਦੇ ਲਈ ਇੱਕ ਸਪੈਸ਼ਲ ਲਾਅ ਹੈਗਾ ਕਿ ਉਹਨਾਂ ਦੇ ਅਗੇਂਸਟ ਕੋਈ ਵਾਇਲੈਂਸ ਹੁੰਦੀ ਹੈ, ਉਹਦਾ ਕਾਨੂੰਨ ਹੈਗਾ। ਪਰ ਸਰ, ਇੱਕ ਅਸੀਂ ਚੀਜ਼ ਹੈਗੀ ਇੰਪਲੀਮੈਂਟੇਸ਼ਨ।
ਅਸੀਂ ਕਾਨੂੰਨ ਬਣਾ ਰਹੇ ਹਾਂ, ਬਹੁਤ ਚੰਗੀ ਗੱਲ ਆ, ਮੈਂ ਇਸ ਚੀਜ਼ ਦਾ ਸਵਾਗਤ ਕਰਦਾ, ਕਾਨੂੰਨ ਬਣ ਰਿਹਾ। ਉਹਦੀ ਇੰਪਲੀਮੈਂਟੇਸ਼ਨ ਕੀ ਆ, ਉਹਨੂੰ ਕਿੱਦਾਂ ਫੋਲੋ ਕੀਤੀ ਜਾਂਦਾ, ਇਹ ਮੈਟਰ ਕਰਦਾ ਹੈ।
ਕਿਉਂਕਿ ਕਿਸੇ ਨਾਲ ਵੀ ਇਹ ਘਟਨਾ ਹੋ ਸਕਦੀ ਹੈ, ਜ਼ਰੂਰੀ ਨਹੀਂ ਡਾਕਟਰ ਹੈ ਜਾਂ ਕੋਈ ਪੁਲਿਸ ਦਾ ਹੈ ਜਾਂ ਕੁਝ ਵੀ।
ਬਿਲਕੁਲ ਬਿਲਕੁਲ, ਕਿਸੇ ਨਾਲ ਸਰ, ਹਰੇਕ ਸਿਟੀਜ਼ਨ ਆਫ ਇੰਡੀਆ ਨੂੰ ਰਾਈਟ ਆ, ਉਹਦੀ ਜ਼ਿੰਦਗੀ ਆ, ਚਾਹੇ ਡਾਕਟਰ ਆ, ਚਾਹੇ ਕੋਈ ਇੰਜੀਨੀਅਰ ਆ, ਚਾਹੇ ਤੁਸੀਂ ਆਪ ਨੇ।
ਤੇ ਬਾਅਦ ਚ ਉਹਦਾ ਮਰਡਰ ਕੀਤਾ ਗਿਆ ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਘਟਨਾ ਨਾਲ ਸਾਡਾ ਸਾਰਾ ਸਮਾਜ ਹਿੱਲ ਗਿਆ ਹੈ। ਸਾਡੇ ਦੇਖੋ, ਹਸਪੀਟਲ ਵਿੱਚ, ਹੈਲਥ ਸੈਂਟਰਸ 'ਚ ਦਿਨ ਰਾਤ ਲੇਡੀ ਡਾਕਟਰਸ ਕੰਮ ਕਰਦੀਆਂ ਨੇ ਤੇ ਜੇ ਇਹੋ ਜਿਹੀਆਂ ਘਟਨਾਵਾਂ ਹੋਣ ਲੱਗੀਆਂ ਤੇ ਕੌਣ ਕੰਮ ਕਰਨਾ ਚਾਹੇਗਾ? ਰਾਤ ਦੇ ਟਾਈਮ ਤੁਹਾਨੂੰ ਹੈਲਥ ਸਰਵਿਸਿਜ਼ ਹੀ ਨਹੀਂ ਮਿਲਣਗੀਆਂ। ਤੇ ਜੇ ਤੁਹਾਨੂੰ staff nurses, doctors health services ਦੇ ਰਹੇ ਆ ਤੇ ਮੇਰੀ ਲੋਕਾਂ ਨੂੰ ਵੀ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਬਾਰੇ ਸੈਂਸਿਟਿਵਲੀ ਸੋਚਦੇ ਹੋਏ ਤੁਸੀਂ ਵੀ ਪ੍ਰੋਟੈਸਟ ਕਰੋ, ਇੱਕ ਡਿਮਾਂਡ ਕਰੋ ਵੀ ਜਿਹੜੇ ਸਾਡੇ ਰਖਵਾਲੇ ਨੇ, ਸਿਹਤ ਦੇ ਰਖਵਾਲੇ ਨੇ, ਉਹਨਾਂ ਦੀ ਤਾਂ ਰਾਖੀ ਕਰਨ ਲਈ ਕੋਈ ਰਿਫਾਰਮਸ ਤੇ ਲਾਜ਼ ਬਣਾਏ ਜਾਣ ਤਾਂ ਕਿ ਉਹ ਔਨ ਡਿਊਟੀ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ।
ਪਹਿਲੇ ਵੀ ਇਸੇ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਚਾਹੇ ਨਿਰਭਇਆ ਕਾਂਡ ਹੋਵੇ ਜਾਂ ਹੋਰ। ਕੀ ਕਹਿਣਾ ਚਾਹੁੰਦੇ ਹੋ ਸਰ?